Sat shree Akal ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ ਕਾਟਨ ਦੇ, ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣੇ ਆ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਆਪਣੇ ਕੋਲ ਕਾਟਨ ਦਾ, ਪਲੇਨ ਸਟੱਫ ਹੈ ਜੀ ਆਪਣੇ ਕੋਲ ਸਾਰਾ। ਜਿਹੜਾ ਵੀ ਆਪਾਂ ਤੁਹਾਨੂੰ ਸਟੱਫ ਦਵਾਂਗੇ ਪੂਰਾ ਵਧੀਆ ਦਵਾਂਗੇ ਜੀ। ਸਾਰੀ ਐਸ ਕੇ ਬ੍ਰਾਂਡ ਦੀ ਕਾਟਨ ਹੈ ਜੀ ਤੇ ਵਧੀਆ ਮਿਲ ਦਾ ਮਾਲ ਹੈ, ਕੋਈ ਵੀ ਖਰਾਬ ਹੋਣੇ ਵਾਲੀ ਕਾਟਨ ਨਹੀਂ ਹੈਗੀ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ ਇਹ, ਤੇ ਆਪਾਂ ਇਹਨਾਂ ਤੇ ਵਰਕ ਕਰਕੇ ਦੇ ਦਾਂਗੇ ਜੀ। ਜੇ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਵਰਕ ਕਰਕੇ ਦੇ ਦਾਂਗੇ ਜੀ। ਜੇ ਤੁਸੀਂ ਐਦਾਂ ਹੀ ਪਲੇਨ ਸੂਟ ਲੈਣਾ ਚਾਹੁੰਦੇ ਹੋ ਤਾਂ ਆਪਾਂ ਪਲੇਨ ਵੀ ਤੁਹਾਡੇ ਘਰ ਤੱਕ ਪਹੁੰਚਾ ਦਾਂਗੇ ਜੀ। ਤੇ ਬਹੁਤ ਜ਼ਿਆਦਾ ਸੋਹਣਾ ਲੀਲਣ ਦਾ ਸਟੱਫ ਹੈ ਜੀ, ਤੁਸੀਂ ਦੇਖ ਸਕਦੇ ਹੋ, ਤੇ ਪਿਓਰ ਕਾਟਨ ਹੈ ਜੀ। ਇਹਦੇ ਵਿੱਚ ਇਹ ਵਾਲਾ ਆਏਗਾ ਜੀ ਗ੍ਰੀਨ ਕਲਰ। ਜਿੰਨੇ ਵੀ ਆਪਣੇ ਕੋਲ ਕਲਰ ਨੇ ਆਪਾਂ ਤੁਹਾਨੂੰ ਸਾਰੇ ਚੈੱਕ ਕਰਵਾ ਦਾਂਗੇ ਜੀ। ਤੁਸੀਂ ਉਹਨਾਂ ਵਿੱਚੋਂ ਜਿੰਨੇ ਵੀ ਤੁਹਾਨੂੰ ਸੂਟ ਚਾਹੀਦੇ ਨੇ ਤੇ ਆਰਡਰ ਕਰ ਸਕਦੇ ਹੋ ਜੀ। ਸੇਮ ਇੱਕ ਨਾਲ ਦੇ ਤੁਹਾਨੂੰ ਦੋ ਸੂਟ ਵੀ ਮਿਲ ਜਾਣਗੇ ਤੇ ਤਿੰਨ ਸੂਟ ਵੀ ਮਿਲ ਜਾਣਗੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਕਲਰ ਹੈ ਜੀ ਆਪਣੇ ਕੋਲ ਮਹਿੰਦੀ ਮਸਟਰਡ ਜਿਹਾ ਕਲਰ ਹੈ ਜੀ, ਮਹਿੰਦੀ ਮਸਟਰਡ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ। ਜੇ ਤੁਸੀਂ ਇੱਥੇ ਮਸ਼ੀਨ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਮਸ਼ੀਨ ਵਰਕ ਵੀ ਕਰਕੇ ਦੇ ਦਾਂਗੇ ਜੀ ਤੇ ਪੂਰੀ ਫਿਨਿਸ਼ਿੰਗ ਤੇ ਕੰਮ ਕਰਕੇ ਦਵਾਂਗੇ। ਨੈਕਸਟ ਕਲਰ ਹੈ ਜੀ ਲੈਮਨ ਕਲਰ, ਸੋਹਣਾ ਹੈ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਸਾਰੇ ਐਸ ਕੇ ਦੀ ਕਾਟਨ ਹੈ ਜੀ, ਕੋਈ ਵੀ ਖਰਾਬ ਹੋਣ ਵਾਲੀ ਕਾਟਨ ਨਹੀਂ ਹੈਗੀ। ਤੇ ਇਹ ਵਾਲਾ ਆਏਗਾ ਜੀ ਕਰੀਮ ਕਲਰ ਦੇ ਵਿੱਚ, ਬਹੁਤ ਜ਼ਿਆਦਾ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਕਾਟਨ ਹੈ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਨੈਕਸਟ ਕਲਰ ਹੈ ਜੀ ਆਪਣੇ ਕੋਲ ਲੈਮਨ, ਤੇ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ। ਇਹ ਵਾਲਾ ਆਏਗਾ ਜੀ ਸਕਿਨ ਕਲਰ ਦੇ ਉੱਤੇ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈ ਤੇ ਨਾਲ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ। ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ। ਜਿਹੜਾ ਵੀ ਇਹਨਾਂ ਦਾ ਰੇਟ ਹੋਊਗਾ ਆਪਾਂ ਸਕਰੀਨ ਉੱਤੇ ਦੇ ਦਾਂਗੇ ਜੀ, ਤੇ ਜਿਹੜੇ ਵੀ ਰੇਟ ਦੇ ਸੂਟ ਹੋਣਗੇ ਆਪਾਂ ਸਕਰੀਨ ਉੱਤੇ ਰੇਟ ਦੇ ਦਾਂਗੇ ਜੀ, ਕੋਈ ਵੀ ਐਕਸਟਰਾ ਸ਼ਿਪਿੰਗ ਨਹੀਂ ਲੱਗੂਗੀ। ਤੇ ਨੈਕਸਟ ਪੀਸ ਨੇ ਜੀ ਆਪਣੇ ਕੋਲ ਤੇ ਨੈਕਸਟ ਪੀਸ ਨੇ ਜੀ ਆਪਣੇ ਕੋਲ ਕਸਟਮਰ ਨੇ ਡਿਮਾਂਡ ਦੇ ਉੱਤੇ ਲੈ ਕੇ ਆ ਡਬਲ ਟੋਨ ਪਸ਼ਮੀਨਾ।
ਡਬਲ ਟੋਨ ਪਸ਼ਮੀਨੇ ਦੇ ਵਿੱਚ ਵੀ ਜੇ ਤੁਹਾਨੂੰ ਕੋਈ ਵੀ ਕਲਰ ਪਸੰਦ ਆ ਤਾਂ ਤੁਸੀਂ ਲੈ ਸਕਦੇ ਹੋ ਜੀ। ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਸਾਰੇ। ਟੋਨ ਪਸ਼ਮੀਨੇ ਤੁਹਾਨੂੰ ਕਲਰ ਦਿਖਾਵਾਂਗੇ, ਸਾਰੇ ਰਾਮਟੈਕਸ ਬ੍ਰਾਂਡ ਦੇ ਕਲਰ ਨੇ ਜੀ। ਕੋਈ ਵੀ ਖਰਾਬ ਹੋਇਆ ਸਟੱਫ ਨਹੀਂ ਹੈਗਾ, ਪੂਰਾ ਵਧੀਆ ਸਟੱਫ ਹੈ। ਜਿਹੜੇ ਵੀ ਕਸਟਮਰ ਨੇ ਆਪਣੇ, ਉਹਨਾਂ ਨੇ ਕਾਫੀ ਸੂਟ ਇਹ ਵਾਲੇ ਆਰਡਰ ਕੀਤੇ ਨੇ ਤੇ ਇਹ ਆਪਾਂ ਆਰਡਰ ਤੇ ਹੀ ਉਹਨਾਂ ਨੇ ਮੰਗਵਾਏ ਨੇ। ਜੇ ਤੁਸੀਂ ਵੀ ਇਦਾਂ ਦੇ ਕਲਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਰਡਰ ਕਰ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ। ਫਰੋਜੀ ਕਲਰ ਦੇ ਵਿੱਚ ਇਹ ਵਾਲਾ ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਰੇਟ ਆਪਾਂ ਨਾਲ ਦੀ ਨਾਲ ਸਕਰੀਨ ਉੱਤੇ ਦੇ ਦਾਂਗੇ ਜੀ। ਡਬਲ ਟੋਨ ਪਸ਼ਮੀਨੇ ਦੇ ਉੱਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ। ਇਹਦੇ ਤੇ ਹੈਂਡ ਵਰਕ ਵੀ ਕਰਵਾ ਸਕਦੇ ਹੋ ਤੇ ਮਸ਼ੀਨ ਵਰਕ ਵੀ ਕਰਵਾ ਸਕਦੇ ਹੋ ਜੀ। ਨੈਕਸਟ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ ਤੇ ਪਿਆਰਾ ਹੈ ਜੀ। ਬਹੁਤ ਜ਼ਿਆਦਾ ਸੋਹਣਾ ਡਬਲ ਟੋਨ ਪਸ਼ਮੀਨਾ ਹੈ ਜੀ ਤੇ ਤੁਸੀਂ ਚੈੱਕ ਕਰ ਸਕਦੇ ਹੋ। ਮਸਟਰਡ ਕਲਰ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਨੈਕਸਟ ਕਲਰ ਆਊਗਾ ਜੀ ਆਪਣੇ ਕੋਲ ਔਰੇਂਜ ਕਲਰ ਦੇ ਵਿੱਚ। ਔਰੇਂਜ ਕਲਰ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਤੇ ਪਿਆਰਾ ਲੱਗਦਾ ਹੈ ਜੀ ਸੂਟ ਬਣਿਆ ਹੋਇਆ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ ਔਰੇਂਜ ਕਲਰ ਦੇ ਵਿੱਚ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਤੇ ਨੈਕਸਟ ਕਲਰ ਆਊਗਾ ਜੀ ਗਾਜਰੀ ਟੋਨ ਦੇ ਵਿੱਚ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਕਲਰ ਹੈ ਜੀ ਇਹ ਵਾਲਾ। ਗਾਜਰੀ ਕਲਰ ਦੇ ਵਿੱਚ ਬਹੁਤ ਹੀ ਗਾਜਰੀ ਤੇ ਗਾਜਰੀ ਤੇ ਔਰੇਂਜ ਕਲਰ ਦੇ ਵਿੱਚ ਇਹ ਵਾਲਾ ਸੂਟ ਆਊਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਜਿਹਾ ਕਲਰ ਹੈ। ਇਹ ਡਬਲ ਟੋਨ ਵਾਲਾ, ਇਹ ਦੋਨੋਂ ਪਾਸ ਸਾਈਡ ਤੋਂ ਯੂਜ਼ ਹੋ ਜਾਂਦਾ ਹੈ। ਜੇ ਤੁਸੀਂ ਇਹ ਸਾਈਡ ਤੋਂ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਵਾਲੀ ਸਾਈਡ ਤੋਂ ਕਰਵਾ ਸਕਦੇ ਹੋ। ਜੇ ਤੁਹਾਨੂੰ ਇਹ ਵਾਲੀ ਸਾਈਡ ਪਸੰਦ ਆ ਤੁਸੀਂ ਜੇ ਤੁਹਾਨੂੰ ਇਹ ਵਾਲੀ ਸਾਈਡ ਪਸੰਦ ਆ ਤਾਂ ਤੁਸੀਂ ਇਹ ਵਾਲੀ ਸਾਈਡ ਤੇ ਵੀ ਵਰਕ ਕਰਵਾ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਇਹਨਾਂ ਦੇ ਵਿੱਚ ਵੀ ਤੁਹਾਨੂੰ ਤੇ ਇਹਨਾਂ ਇਹਨਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਸੂਟ ਮਿਲ ਜਾਣਗੇ। ਜਿੰਨੇ ਸੂਟ ਚਾਹੀਦੇ ਨੇ ਆਪਾਂ ਤੁਹਾਡੇ ਘਰ ਤੱਕ ਪਹੁੰਚਾ ਦਾਂਗੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਨੈਕਸਟ ਉਹਨਾਂ ਨੇ ਆਪਾਂ ਤੋਂ ਬਹੁਤ ਜ਼ਿਆਦਾ ਸੋਹਣੇ ਪਿਓਰ ਦੇ ਸ਼ਾਲ ਮੰਗਵਾਏ ਨੇ। ਆਪਾਂ ਤੁਹਾਨੂੰ ਦਿਖਾਉਣੇ ਆ। ਸ਼ਾਲ ਬਹੁਤ ਹੀ ਜ਼ਿਆਦਾ ਸੋਹਣੇ ਨੇ, ਪਿਓਰ ਦੇ ਵਿੱਚ ਸ਼ਾਲ ਨੇ ਜੀ ਤੇ ਪੀਚ ਕਲਰ ਦੇ ਵਿੱਚ। ਆਪਣੇ ਉਹਨਾਂ ਨੂੰ ਪਿਕਸ ਭੇਜੀਆਂ ਸੀ ਇਹ ਸ਼ਾਲਾਂ ਦੀਆਂ ਤੇ ਉਹਨਾਂ ਨੇ ਸ਼ਾਲ ਪਸੰਦ ਕੀਤੇ ਨੇ ਤੇ ਬਹੁਤ ਜ਼ਿਆਦਾ ਸੋਹਣਾ ਫੋਰ ਸਾਈਡ ਦੇ ਉੱਤੇ ਐਦਾਂ ਕੰਮ ਕੀਤਾ ਹੋਇਆ।
ਤੇ ਆਪਾਂ ਨੇ ਉਹਨਾਂ ਨੂੰ ਪਿਕਸ ਦੇ ਵਿੱਚ ਹੀ ਇਹ ਵਾਲਾ ਸ਼ਾਲ ਪਸੰਦ ਕਰਾਇਆ ਸੀ। ਤੇ ਪੀਚ ਕਲਰ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਸ਼ਾਲ ਹੈ ਜੀ ਤੇ ਪੂਰਾ ਢਾਈ ਮੀਟਰ ਦਾ ਖੁੱਲ੍ਹਾ ਡੁੱਲਾ ਸ਼ਾਲ ਹੈ ਤੇ ਪਿਓਰ ਦੇ ਵਿੱਚ ਸ਼ਾਲ ਨੇ ਵਾਲੇ ਦੋਨੋਂ। ਦੋ ਸ਼ਾਲ ਆਰਡਰ ਕੀਤੇ ਨੇ ਜੀ ਉਹਨਾਂ ਨੇ। ਜੇ ਤੁਸੀਂ ਵੀ ਇੱਦਾਂ ਦੇ ਸ਼ਾਲ ਮੰਗਵਾਉਣਾ ਚਾਹੁੰਦੇ ਹੋ ਤਾਂ ਮੈਸੇਜ ਕਰ ਸਕਦੇ ਹੋ ਤੇ ਤੁਸੀਂ ਪਿਕਸ ਮੰਗਵਾ ਕੇ ਆਪਣੇ ਲਈ ਸ਼ਾਲ ਵੀ ਆਰਡਰ ਕਰ ਸਕਦੇ ਹੋ ਜੀ। ਤੇ ਨੈਕਸਟ ਹੈ ਜੀ ਬਹੁਤ ਹੀ ਜ਼ਿਆਦਾ ਸੋਹਣਾ ਗ੍ਰੀਨ ਕਲਰ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਸ਼ਾਲ ਵੀ ਤੁਹਾਨੂੰ ਪੂਰੇ ਢਾਈ ਮੀਟਰ ਦੇ ਖੁੱਲ੍ਹੇ ਡੁੱਲੇ ਮਿਲਣਗੇ ਜੀ। ਸ਼ਾਲਾਂ ਦੇ ਵਿੱਚ ਹੋਰ ਪਿਕਸ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਤੁਸੀਂ ਸ਼ਾਲਾਂ ਦੀਆਂ ਪਿਕਸ ਮੰਗਵਾ ਕੇ ਆਪਣੇ ਲਈ ਸਿਲੈਕਟ ਕਰ ਸਕਦੇ ਹੋ ਜੀ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ, Sat shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। ਬਾਏ।